ਔਜ਼ਬਿਲਲਾਹਿਮਿਨਸ਼ੈਤਾਨਿਰਰਜੀਮ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅੱਜ ਅਸੀਂ ਸੂਰਤ ਆਲੇ ਇਮਰਾਨ ਦਾ 13ਵਾਂ ਰਕੂਅ ਸ਼ੁਰੂ ਕਰਾਂਗੇ। ਇੱਥੋਂ ਜਿਹੜਾ ਗਜ਼ਵਾ ਹੈ ਉਹਦੇ ਬਾਰੇ ਚ ਜ਼ਿਕਰ ਸ਼ੁਰੂ ਹੁੰਦਾ ਪਿਆ। ਵਾ ਔਰ ਇਸ ਜਿਸ ਵਕਤ ਗਦਾਉਤੁ, ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਯਾਦ ਕਰੋ ਜਿਸ ਵਕਤ ਸੁਬਹ ਸਵੇਰੇ ਤੁਸੀਂ ਮਿਨ ਅਹਲਿਕਾ, ਆਪਣੇ ਘਰ ਵਾਲਿਆਂ ਘਰ ਵਿੱਚੋਂ ਨਿਕਲਦੇ ਸੀ ਪਏ, ਯਾਨੀ ਹਜ਼ਰਤ ਆਇਸ਼ਾ ਦੇ ਹੁਜਰੇ ਚੋਂ ਨਿਕਲਦੇ ਸੀ ਪਏ। ਤੁਬੱਵਿਉਲ ਮੋਮਿਨੀਨਾ, ਤੇ ਤੁਸੀਂ ਮੁਸਲਮਾਨ ਜਿਹੜੇ ਨੇ, ਮੋਮਿਨ ਜਿਹੜੇ ਨੇ, ਉਹਨਾਂ ਨੂੰ ਬਿਠਾਉਂਦੇ ਸੀ ਪਏ, ਮਕਾਇਦਾ ਲਿਲ ਕਿਤਾਲ, ਲੜਾਈ ਦੀ ਜਗ੍ਹਾ ਤੇ, ਯਾਨੀ ਉਹਨਾਂ ਨੂੰ ਮੋਰਚੇ ਦੀਆਂ ਜਗ੍ਹਾ ਦੇ ਉੱਤੇ ਬਿਠਾਉਂਦੇ ਸੀ ਪਏ। ਵੱਲਾਹੁ, ਔਰ ਅੱਲਾਹ ਤਾਲਾ, ਸਮੀਉਨ, ਸੁਣਨੇ ਵਾਲੇ ਨੇ ਤੇ ਅਲੀਮੁਨ, ਜਾਣਨੇ ਵਾਲੇ ਨੇ। ਇਸ ਜਿਸ ਵਕਤ ਹੰਮਤ, ਇਰਾਦਾ ਕੀਤਾ ਸੀ, ਤਾਇਫਤਾਨ, ਦੋ ਜਮਾਤਾਂ ਨੇ, ਮਿਨਕੁਮ, ਤੁਹਾਡੇ ਵਿੱਚੋਂ, ਅਨ ਤਫਸ਼ਲਾ, ਕਿ ਉਹ ਬੁਜ਼ਦਿਲੀ ਵਿਖਾਣ ਦੇ, ਵੱਲਾਹੁ, ਔਰ ਅੱਲਾਹ ਤਾਲਾ, ਵਲੀਯੁਹੁਮਾ, ਉਹਨਾਂ ਦਾ ਸਾਥੀ ਹੈ। ਇੱਥੇ ਉਹਨਾਂ ਜਿਸ ਟਾਈਮ ਅਸੀਂ ਤਫਸੀਰ ਪੜ੍ਹਨੇ ਆ ਤੇ ਉਹਦੇ 'ਚ ਸਾਨੂੰ ਪਤਾ ਲੱਗਦਾ ਹੈ ਕਿ ਬਨੂ ਹਾਰਸਾ ਔਰ ਬਨੂ ਸਲਮਾ ਜਿਹੜੇ ਨੇ, ਉਹਨਾਂ ਨੇ ਗਜ਼ਵਾ ਉਹਦ ਦੇ ਵਿੱਚ ਜਿਹੜਾ ਉਹ ਥੋੜਾ ਪਿੱਛੇ ਹਟਣੇ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਫਿਰ ਅੱਲਾਹ ਤਾਲਾ ਨੇ ਉਹਨਾਂ ਨੂੰ ਸਾਬਤ ਕਦਮ ਰੱਖਿਆ। ਔਰ ਇੱਥੇ ਅੱਲਾਹ ਤਾਲਾ ਉਹਨਾਂ ਦਾ ਵੀ ਜ਼ਿਕਰ ਕਰਦੇ ਨੇ ਕਿ ਦੋ ਜਿਹੜੇ ਗਰੋਹ ਨੇ, ਉਹਨਾਂ ਨੇ ਪਿੱਛੇ ਉਹਨਾਂ ਦੀ ਬੁਜ਼ਦਿਲੀ ਦਿਖਾਣੇ ਦੀ ਕੋਸ਼ਿਸ਼ ਕੀਤੀ, ਲੇਕਿਨ ਫਿਰ ਅੱਲਾਹ ਤਾਲਾ ਉਹਨਾਂ ਦੇ ਸਾਥੀ ਸੀ। ਵਾ ਅਲੱਲਾਹਿ, ਔਰ ਅੱਲਾਹ ਤਾਲਾ ਦੇ ਉੱਤੇ, ਫਲ ਯਤਵੱਕਲਿਲ ਮੁਮਿਨੂਨਾ, ਤਵੱਕਲ ਕਰਨਾ ਚਾਹੀਦਾ, ਭਰੋਸਾ ਕਰਨਾ ਚਾਹੀਦਾ ਮੋਮਨਾਂ ਨੂੰ। ਵਲਕਦ, ਔਰ ਤਹਿਕੀਕ, ਨਸਰਕੁਮੁੱਲਾਹੁ, ਅੱਲਾਹ ਤਾਲਾ ਦੀ ਜਿਹੜੀ ਮਦਦ ਹੈ ਉਸ ਵਕਤ ਆਈ, ਬਬਦਰਿਨ, ਬਦਰ ਦੇ, ਅੱਲਾਹ ਤਾਲਾ ਦੀ ਮਦਦ ਜਿਹੜੀ ਹੈ ਉਹ ਅੱਲਾਹ ਤਾਲਾ ਨੇ ਬਦਰ ਦੇ ਵਿੱਚ ਤੁਹਾਡੀ ਮਦਦ ਕੀਤੀ। ਵਾ ਅੰਤੁਮ, ਔਰ ਤੁਸੀਂ, ਅਜ਼ਿੱਲਤੁਨ, ਤੁਸੀਂ ਕਮਜ਼ੋਰ ਸੀ। ਯਾਨੀ ਕਿ ਬਦਰ ਦੇ ਵਿੱਚ ਜਿਸ ਵੇਲੇ ਅਸੀਂ ਮੁਸਲਮਾਨ ਦੇ ਕੋਲੇ ਸਿਰਫ 8 ਤਲਵਾਰਾਂ ਸੀ, ਉਹਨਾਂ ਦੇ ਕੋਲੇ 700 ਊਂਠ ਸੀ ਔਰ ਮੁਸਲਮਾਨਾਂ ਕੋਲੇ ਸਿਰਫ 70 ਊਂਠ ਸੀ। ਉਹਨਾਂ ਦੇ ਕੋਲੇ 100 ਘੋੜੇ ਸੀ, ਮੁਸਲਮਾਨਾਂ ਦੇ ਕੋਲੇ ਸਿਰਫ ਜਿਹੜੇ ਨੇ ਉਹ 2 ਘੋੜੇ ਸੀ। ਉਹ 1000 ਸੀ ਔਰ ਮੁਸਲਮਾਨ ਸਿਰਫ 313 ਸੀ, ਤੇ ਲੇਕਿਨ ਅੱਲਾਹ ਤਾਲਾ ਨੇ ਉਹਨਾਂ ਨੂੰ ਫਤਹ ਦਿੱਤੀ ਸੀ। ਤੇ ਅੱਲਾਹ ਤਾਲਾ ਕਹਿੰਦੇ ਨੇ ਕਿ ਜਿਸ ਤਰ੍ਹਾਂ ਅੱਲਾਹ ਤਾਲਾ ਨੇ ਤੁਹਾਡੀ ਬਦਰ ਦੇ ਵਿੱਚ ਮਦਦ ਕੀਤੀ ਸੀ ਜਿਸ ਵਕਤ ਤੁਸੀਂ ਕਮਜ਼ੋਰ ਸੀ, ਫੱਤਕੁੱਲਾਹ, ਤੇ ਅੱਲਾਹ ਤਾਲਾ ਦੇ ਕੋਲੋਂ ਡਰੋ, ਲਅੱਲਕੁਮ, ਤਾਂ ਕਿ ਤਸ਼ਕਰੂਨ, ਕਿ ਤੁਹਾਨੂੰ ਸ਼ੁਕਰ ਕਰਨੇ ਦੀ ਜਿਹੜੀ ਹੈ ਉਹ ਜ਼ਿਆਦਾ ਤੌਫੀਕ ਲੱਭੇ। ਇਸ ਜਿਸ ਵਕਤ ਤਕੂਲੂ ਲਿਲ ਮੋਮਿਨੀਨਾ, ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਜਿਸ ਵਕਤ ਤੁਸੀਂ ਮੋਮਨਾਂ ਨੂੰ ਪਏ ਆਖਦੇ ਸੀ, ਅਲਨ ਯਕਫੀਯਕੁਮ, ਕਿਆ ਕਾਫੀ ਨਹੀਂ ਹੈ ਵੀ ਕਿ ਅਨ ਯੁਮਿੱਦਕੁਮ, ਕਿ ਮਦਦ ਕਰੇ ਤੁਹਾਡੀ, ਰੱਬਕੁਮ, ਰੱਬ ਤੁਹਾਡਾ। ਕਿਆ ਤੁਹਾਡੇ ਵਾਸਤੇ ਇਹ ਗੱਲ ਕਾਫੀ ਨਹੀਂ ਹੈ ਕਿ ਤੁਹਾਡਾ ਰੱਬ ਤੁਹਾਡੀ ਮਦਦ ਕਰੇ, ਬਸਲਾਸਤੇ ਆਲਾਫਿਨ, 3000 ਜਿਹੜੇ ਨੇ, ਮਿਨਲ ਮਲਾਇਕਤੀ, ਫਰਿਸ਼ਤਿਆਂ ਦੇ ਨਾਲ, ਮੁਨਜ਼ਲੀਨ, ਜਿਹੜੇ ਉਤਰਨ ਦੇ ਅੱਲਾਹ ਤਾਲਾ ਦੀ ਤਰਫੋਂ, ਕਿ ਕਿਆ ਤੁਹਾਡੇ ਵਾਸਤੇ ਕਾਫੀ ਨਹੀਂ ਕਿ ਅੱਲਾਹ ਤਾਲਾ ਤੁਹਾਡੀ ਮਦਦ ਕਰਨ 3000 ਫਰਿਸ਼ਤਿਆਂ ਦੇ ਨਾਲ? ਬਲਾ, ਕਿਉਂ ਨਹੀਂ, ਇਨ ਤਸਬਿਰੂ, ਅਗਰ ਤੁਸੀਂ ਸਬਰ ਕਰੋ, ਵ ਤੱਤਾਕੂ, ਔਰ ਤੁਸੀਂ ਅੱਲਾਹ ਦੇ ਕੋਲੋਂ ਡਰੋ, ਵ ਯਾਤੂਕੁਮ, ਔਰ ਆਵੇ ਦੀ ਤੁਹਾਡੇ ਕੋਲੇ, ਅਗਰ ਆਵਨ ਤੁਹਾਡੇ ਕੋਲੇ, ਮਿਨ ਫੌਰਿਹਿਮ, ਅਗਰ ਜਿਹੜੇ ਅਚਾਨਕ ਦੁਸ਼ਮਣ ਤੁਹਾਡੇ ਉੱਤੇ ਹਮਲਾ ਕਰ ਦਿੰਦਾ ਹੈ, ਹਾਜ਼ਾ ਯੁਮਦਿਦਕੁਮ, ਤੇ ਅੱਲਾਹ ਤਾਲਾ ਦੀ ਜਿਹੜੀ ਮਦਦ ਹੈ ਉਹ ਆਵੇ ਦੀ, ਰੱਬਕੁਮ, ਤੁਹਾਡੇ ਰੱਬ ਦੀ ਜਿਹੜੀ ਯੁਮਦਿਦਕੁਮ ਮਦਦ ਆਵੇ ਦੀ, ਵੀ ਖਮਸਤ ਆਲਾਫਿਨ, 5000 ਜਿਹੜੇ ਨੇ ਉਹ ਫਰਿਸ਼ਤੇ ਆਵਣ ਦੇ, ਮਿਨਲ ਮਲਾਇਕਤੀ, ਫਰਿਸ਼ਤੇ, ਮੁਸੱਵਿਮੀਨਾ, ਨਿਸ਼ਾਨ ਲਗਾਇਆ ਹੋਇਆ ਘੋੜਿਆਂ ਦੇ ਉੱਤੇ। ਅੱਲਾਹ ਤਾਲਾ ਜਿਹੜੇ ਨੇ ਉਹ 5000 ਫਰਿਸ਼ਤਿਆਂ ਦੇ ਨਾਲ ਤੁਹਾਡੀ ਮਦਦ ਕਰਨ ਦੇ। ਵਮਾ, ਔਰ ਨਹੀਂ, ਜਅਲਹੁ ਅੱਲਾਹੁ, ਅੱਲਾਹ ਤਾਲਾ ਨੇ ਬਣਾਇਆ, ਯਾਨੀ ਕਿ ਅੱਲਾਹ ਤਾਲਾ ਨੇ ਇਹਨੂੰ ਤੁਹਾਡੇ ਵਾਸਤੇ ਨਹੀਂ ਬਣਾਇਆ, ਇল্লা, ਮਗਰ, ਬੁਸ਼ਰਾ, ਖੁਸ਼ਖਬਰੀ ਹੈ ਤੁਹਾਡੇ, ਲਕੁਮ, ਤੁਹਾਡੇ ਵਾਸਤੇ, ਵਲਿਤਤਮਇੰਨਾ, ਤਾਂ ਕਿ ਮੁਤਮਇਨ ਹੋ ਜਾਣ, ਕੁਲੂਬੁਕੁਮ, ਦਿਲ ਤੁਹਾਡੇ, ਬਿਹੀ, ਇਹਦੇ ਨਾਲ, ਇਸ ਗੱਲ ਦੇ ਨਾਲ ਕਿ ਅੱਲਾਹ ਤਾਲਾ ਦੀ ਮਦਦ ਜਿਹੜੀ ਉਹ ਸਾਨੂੰ ਪਹੁੰਚੇ ਦੀ। ਵਮਨ ਨਸਰੂ, ਔਰ ਨਹੀਂ ਹੈ ਵੀ ਕੋਈ ਵੀ ਮਦਦ ਜਿਹੜੀ ਹੈ, ਇল্লা, ਮਗਰ, ਮਿਨ ਇੰਦਿੱਲਾਹਿ, ਅੱਲਾਹ ਤਾਲਾ ਦੀ ਤਰਫੋਂ ਹੁੰਦੀ ਹੈ, ਯਾਨੀ ਕਿ ਹਰ ਇੱਕ ਮਦਦ ਜਿਹੜੀ ਹੈ ਉਹ ਅੱਲਾਹ ਤਾਲਾ ਦੀ ਤਰਫੋਂ ਹੁੰਦੀ ਹੈ। ਅਜ਼ੀਜ਼, ਜਿਹੜਾ ਗਾਲਿਬ ਹੈ, ਤੇ ਹਕੀਮ, ਜਿਹੜਾ ਹਿਕਮਤ ਵਾਲਾ ਹੈ। ਲਿਯਕਤਾ ਤਰਫਨ, ਲਿਯਕਤਾ ਕਿ ਲਿਯਕਤਾ ਕਿ ਕਾਟ ਦੇ, ਤਰਫਨ, ਹਲਾਕ ਕਰ ਦੇ ਤੁਹਾਨੂੰ, ਇੱਕ ਗਰੋਹ ਜਿਹੜਾ ਉਹ ਚਾਹੁੰਦਾ ਕਿ ਤੁਹਾਨੂੰ ਹਲਾਕ ਕਰ ਦੇ, ਮਿਨ ਅੱਲਜ਼ੀਨਾ, ਉਹਨਾਂ ਲੋਕਾਂ ਦੇ ਵਿੱਚੋਂ, ਕਿ ਅੱਲਾਹ ਦਾ ਮਕਸਦ ਇਹ ਸੀ ਕਿ ਕੋ ਕਾਫਰਾਂ ਦੇ ਗਰੋਹਾਂ ਨੂੰ ਹਲਾਕ ਕਰ ਦੇ, ਕਾਫਰ ਜਿਹਨੇ ਕੁਫਰ ਕੀਤਾ, ਔ ਯਕਬਿਤਹੁਮ, ਜਾਂ ਫਿਰ ਉਹਨਾਂ ਨੂੰ ਜ਼ਲੀਲ ਕਰ ਦੇ, ਫਯਨਕਲਿਬੂ, ਤੇ ਉਹ ਵਾਪਸ ਪਲਟਣ ਦੇ, ਖਾਇਬੀਨਾ, ਨਾਮੁਰਾਦ ਹੋ ਕੇ ਉਹ ਜਿਹੜੇ ਨੇ ਉਹ ਵਾਪਸ, ਯਾਨੀ ਕਿ ਉਹ ਸ਼ਿਕਸਤ ਖੁਰਦਾ ਹੋ ਕੇ ਵਾਪਸ ਪਲਟਣ ਦੇ ਔਰ ਅੱਲਾਹ ਤਾਲਾ ਤੁਹਾਡੀ ਮਦਦ ਕਰਨ ਦੇ। ਲਈਸਾ, ਨਹੀਂ ਹੈ ਵੀ, ਲਕਾ, ਤੁਹਾਡੇ ਵਾਸਤੇ, ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਤੁਹਾਡਾ ਇਹਦੇ 'ਚ ਕੋਈ ਇਖਤਿਆਰ ਨਹੀਂ ਹੈ, ਮਿਨਲ ਅਮਰੀ, ਕੋਈ ਤੁਹਾਡਾ ਇਹਦੇ 'ਚ ਕੋਈ ਅਮਲ ਦਖਲ ਨਹੀਂ ਹੈ ਵੀ, ਸ਼ੈਅਨ, ਕਿਸੇ ਚੀਜ਼ ਦੇ ਵਿੱਚ, ਕਿ ਔ ਯਤੂਬ ਅਲੈਹਿਮ, ਕਿ ਅੱਲਾਹ ਤਾਲਾ ਜਿਹੜੇ ਨੇ ਉਹ ਇਹਨਾਂ ਦੀ ਤੋਬਾ ਕਬੂਲ ਕਰਨ ਦੇ, ਔ ਯੁਅਜ਼ਿਬੁਹੁਮ, ਜਾਂ ਉਹਨਾਂ ਨੂੰ ਅਜ਼ਾਬ ਦੇਣ ਦੇ, ਫਇੰਨਹੁਮ, ਬੇਸ਼ੱਕ, ਜ਼ਾਲਿਮੂਨਾ, ਇਹ ਲੋਕ ਜ਼ਾਲਿਮ ਨੇ। ਯਾਨੀ ਕਿ ਇੱਥੇ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ ਨੂੰ ਅੱਲਾਹ ਤਾਲਾ ਵੀ ਕਹਿੰਦੇ ਨੇ ਕਿ ਤੁਹਾਡਾ ਕੰਮ ਸਿਰਫ ਆਪਣਾ ਜਿਹੜਾ ਪੈਗਾਮ ਹੈ ਉਹ ਅੱਲਾਹ ਤਾਲਾ ਦਾ ਇਹਨਾਂ ਲੋਕਾਂ ਤੱਕ ਪਹੁੰਚਾਉਣਾ ਹੈ ਔਰ ਤੁਹਾਡਾ ਕੰਮ ਇੱਥੇ ਖਤਮ ਹੋ ਜਾਂਦਾ ਹੈ। ਉਹਦੇ ਤੋਂ ਬਾਅਦ ਅੱਲਾਹ ਤਾਲਾ ਦੀ ਮਰਜ਼ੀ ਹੈ ਕਿ ਉਹ ਇਹਨਾਂ ਨੂੰ ਬਖਸ਼ ਦੇਣ ਜਾਂ ਇਹਨਾਂ ਦੀ ਤੋਬਾ ਕਬੂਲ ਕਰਨ ਜਾਂ ਇਹਨਾਂ ਨੂੰ ਅਜ਼ਾਬ ਦੇਣ। ਵਲਿੱਲਾਹਿ, ਔਰ ਅੱਲਾਹ ਤਾਲਾ ਦੇ ਵਾਸਤੇ, ਮਾ ਫਿਸ ਸਮਾਵਾਤੀ, ਜੋ ਕੁਝ ਵੀ ਅਸਮਾਨਾਂ ਦੇ ਵਿੱਚ ਹੈ, ਔਰ ਜੋ ਕੁਝ ਜ਼ਮੀਨ, ਵ ਮਾ ਫਿਲ ਅਰਜ਼ੀ, ਔਰ ਜੋ ਕੁਝ ਜ਼ਮੀਨ ਦੇ ਵਿੱਚ ਹੈ। ਯਗਫਿਰੁ ਲਿਮਨ ਯਸ਼ਾਉ, ਅੱਲਾਹ ਤਾਲਾ ਜਿਹਨੂੰ ਚਾਹੁੰਦੇ ਬਖਸ਼ ਦਿੰਦੇ, ਵ ਯੁਅਜ਼ਿਬੁ ਮਨ ਯਸ਼ਾਉ, ਜਿਹਨੂੰ ਚਾਹੁੰਦੇ ਅਜ਼ਾਬ ਦਿੰਦੇ। ਵੱਲਾਹੁ, ਔਰ ਅੱਲਾਹ ਤਾਲਾ, ਗਫੂਰਨ, ਬਖਸ਼ਣੇ ਵਾਲੇ ਨੇ ਤੇ ਰਹੀਮੁਨ, ਰਹਿਮ ਕਰਨੇ ਵਾਲੇ ਨੇ। ਤੇ ਅੱਲਾਹ ਤਾਲਾ ਜਿਹੜੇ ਨੇ ਅੱਗੇ ਜਿਹੜਾ ਇਸ ਗਜ਼ਵਾ ਉਹਦ ਜਿਹੜਾ ਉਹਦਾ ਜ਼ਿਕਰ ਜਾਰੀ ਰਹੇਗਾ। ਤੇ ਅੱਲਾਹ ਤਾਲਾ ਜਿਹੜੇ ਨੇ ਉਹ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨੇ ਦੀ ਤੌਫੀਕ ਅਤਾ ਕਰਨ। ਆਮੀਨ ਸੁੰਮਾ ਆਮੀਨ।